ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੋਏਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੁਆਇੰਟਾਂ ਦੇ ਵਿੱਚ, ਠੀਕ ਹੈ। ਅਸੀਂ ਪੁਆਇੰਟ ਬਣਾ ਕੇ, ਹੁਣ ਵੱਡੇ ਬੱਚੇ ਹੋ ਜਾਂਦੇ ਜਦੋਂ ਫਿਫਥ ਕਲਾਸ ਤੋਂ ਉੱਪਰ, ਤੇ ਬੱਚਿਆਂ ਨੇ ਪੁਆਇੰਟ ਯਾਦ ਕਰਨਾ ਹੁੰਦਾ ਹੈ, ਠੀਕ ਹੈ। ਵੀਡੀਓ ਨੂੰ ਪਹਿਲੇ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ। ਪਹਿਲਾ ਹੈ ਪੁਆਇੰਟ ਜਾਣ ਪਹਿਚਾਣ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਦੇ ਦਸਵੇਂ ਗੁਰੂ ਸਨ। ਆਪ ਨੂੰ ਦਸਮ ਪਿਤਾ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਅੱਗੇ ਹੈ ਜਨਮ ਅਤੇ ਮਾਤਾ ਪਿਤਾ। ਆਪ ਜੀ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਨੂੰ ਬਿਹਾਰ ਦੀ ਰਾਜਧਾਨੀ ਪਟਨਾ ਵਿਖੇ ਹੋਇਆ। ਆਪ ਦੇ ਜਨਮ ਸਥਾਨ ਨੂੰ ਪਟਨਾ ਸਾਹਿਬ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਆਪ ਦੇ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ ਸਨ। ਆਪ ਜੀ ਦੀ ਮਾਤਾ ਦਾ ਨਾਂ ਗੁਜਰੀ ਜੀ ਸੀ। ਅੱਗੇ ਹੈ ਪਿਤਾ ਜੀ ਦੀ ਸ਼ਹੀਦੀ। ਇੱਕ ਦਿਨ ਕਸ਼ਮੀਰੀ ਪੰਡਤ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੇ ਕੋਲ ਫਰਿਆਦ ਲੈ ਕੇ ਆਏ ਕਿ ਔਰੰਗਜ਼ੇਬ ਉਹਨਾਂ ਨੂੰ ਜਬਰਨ ਮੁਸਲਮਾਨ ਬਣਾਉਣ ਬਣਾਉਣਾ ਚਾਹੁੰਦਾ ਹੈ। ਉਸ ਵੇਲੇ ਆਪ ਆਪਣੇ ਪਿਤਾ ਜੀ ਕੋਲ ਬੈਠੇ ਸਨ। ਆਪ ਦੇ ਪਿਤਾ ਜੀ ਨੇ ਕਿਹਾ, ਇਸ ਵੇਲੇ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਦੀ ਲੋੜ ਹੈ। ਆਪ ਨੇ ਇਹ ਸੁਣਦਿਆਂ ਹੀ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ, ਆਪ ਨਾਲੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ? ਆਪ ਦੇ ਮੂੰਹੋਂ ਇਹ ਬਚਨ ਸੁਣਦਿਆਂ ਸੁਣਦਿਆਂ ਹੀ ਆਪ ਦੇ ਪਿਤਾ ਜੀ ਨੇ ਦਿੱਲੀ ਜਾਣ ਦਾ ਨਿਸ਼ਚਾ ਕਰ ਲਿਆ ਅਤੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੀ ਸ਼ਹੀਦੀ ਦਿੱਤੀ। ਇਸ ਜਗ੍ਹਾ ਉੱਤੇ ਸੀਸਗੰਜ ਗੁਰਦੁਆਰਾ ਸਾਹਿਬ ਸਥਿਤ ਹੈ। ਅੱਗੇ ਹੈ ਖਾਲਸਾ ਪੰਥ ਦੀ ਸਥਾਪਨਾ। ਖਾਲਸਾ ਪੰਥ ਦੀ ਸਥਾਪਨਾ ਪੁਆਇੰਟ ਬਣਾਵਾਂਗੇ ਤੇ ਦੱਸਾਂਗੇ ਖਾਲਸਾ ਪੰਥ ਦੀ ਸਥਾਪਨਾ ਕਿੱਦਾਂ ਹੋਈ। ਆਪ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਥਾਪਨਾ ਵੀ ਕੀਤੀ, ਕਿਉਂਕਿ ਆਪ ਨੂੰ ਮਹਿਸੂਸ ਹੋ ਗਿਆ ਸੀ ਕਿ ਮੁਗਲ ਰਾਜ ਦੇ ਜ਼ੁਲਮ ਦੇ ਨਾਲ ਲੜਨ ਲਈ ਆਪ ਨੂੰ ਫੌਜ ਦੀ ਜ਼ਰੂਰਤ ਪੈਣੀ ਸੀ। ਇੱਥੇ ਹੀ ਆਪ ਨੇ ਜਦ ਭਰੇ ਮੈਦਾਨ ਵਿੱਚ ਲੋਕਾਂ ਸਾਹਮਣੇ ਬਲੀਦਾਨ ਦੀ ਮੰਗ ਕੀਤੀ, ਤਾਂ ਜਿਨ੍ਹਾਂ ਪੰਜ ਨੌਜਵਾਨਾਂ ਨੇ ਅੱਗੇ ਵਧ ਕੇ ਆਪਣੀ ਕੁਰਬਾਨੀ ਦੇਣ ਲਈ ਆਪ ਜੀ ਅੱਗੇ ਆਪਣੇ ਆਪ ਨੂੰ ਪੇਸ਼ ਕੀਤਾ, ਆਪ ਨੇ ਉਹਨਾਂ ਪੰਜਾਂ ਨੌਜਵਾਨਾਂ ਨੂੰ ਪੰਜ ਪਿਆਰਿਆਂ ਦਾ ਨਾਂ ਦਿੱਤਾ ਅਤੇ ਆਪਣੇ ਗਲ ਨਾਲ ਲਾਇਆ। ਅੱਗੇ ਹੈ ਨੈਕਸਟ, ਅੱਗੇ ਚਮਕੌਰ ਦੀ ਲੜਾਈ। ਠੀਕ ਹੈ, ਪੁਆਇੰਟ ਬਣ ਗਿਆ। ਆਪ ਜੀ ਦੀ ਵਧਦੀ ਹੋਈ ਤਾਕਤ ਮੁਗਲ ਸਲਤਨਤ ਦੀਆਂ ਅੱਖਾਂ ਵਿੱਚ ਰੜਕਦੀ ਖੜਕਦੀ ਖਟਕਦੀ ਸੀ। ਇਸ ਲਈ ਮੁਗਲ ਸਲਤਨਤ ਨੇ ਆਪ ਜੀ ਉੱਤੇ ਚਮਕੌਰ ਦੀ ਗੜ੍ਹੀ ਵਿਖੇ ਧਾਵਾ ਬੋਲ ਦਿੱਤਾ। ਇਸ ਯੁੱਧ ਵਿੱਚ ਆਪ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਲੜਦੇ ਲੜਦੇ ਸ਼ਹੀਦ ਹੋ ਗਏ। ਆਪ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਸਰਹਿੰਦ ਦੇ ਨਵਾਬ ਨੇ ਨੀਹਾਂ ਵਿੱਚ ਚਿਣਵਾ ਦਿੱਤਾ। ਅੱਗੇ ਹੈ ਅੰਤਮ ਸਮਾਂ। ਆਪ ਜੀ ਨੇ ਆਪਣੇ ਜੀਵਨ ਦਾ ਅੰਤਮ ਸਮਾਂ ਨਾਂਦੇੜ ਵਿੱਚ ਬਿਤਾਇਆ, ਜਿੱਥੇ ਸਤਾਰਾਂ ਸੌ ਅੱਠ ਈਸਵੀ ਵਿੱਚ ਆਪ ਜੋਤੀ ਜੋਤ ਸਮਾ ਗਏ। ਠੀਕ ਹੈ, ਇਹ ਪੁਆਇੰਟਾਂ 'ਚ ਤੁਹਾਡੇ ਹੋ ਗਿਆ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਕਰਾਂਗੇ। Okay, bye.